ਸਾਡੇ ਨੇ ਬਲਾਵਾਂ ਨੇ ਸਾਰੀਆਂ ਦੂਰ ਭਜਾਏ।
ਵਾਹ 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 ਕੀ ਬਾਤ ਹੈ ਜੀ। ਕਿੰਨੀ ਵਧੀਆ ਲੋਹੜੀ ਮਨਾ ਰਹੇ ਨੇ ਸਾਡੇ ਡਿਪਾਰਟਮੈਂਟ ਦੇ। ਹਾਂਜੀ ਹਾਂ।
ਹੈਪੀ ਲੋਹੜੀ ਭਾਈ, ਹੈਪੀ ਲੋਹੜੀ ਸਾਰਿਆਂ ਨੂੰ।
ਮੇਰੇ ਤੇ ਰੱਖ ਦਿਓ ਜਨਾਬ।
ਆਹ ਸਾਹਿਬ ਦਿਓ ਤੇ ਨਾ ਇਹਨਾਂ ਦੇ ਦਲਿੱਦਰ ਭਜਾਓ ਅੰਨ ਬੰਨੀ ਜਾਂਦੇ ਨੇ
ਸਰ ਮੈਂ ਵੀ ਦਲਿੱਦਰ ਭਜਾਉਣੇ ਨੇ, ਮੇਰੇ ਤਿਲ ਦਿਓ ਕਰਾਂ ਆ ਸਰ ਆ
ਉਹ ਤੇਰੇ ਤਾਂ ਦਲਿੱਦਰ ਊਂ ਨਹੀਂ ਚੜਦਾ ਓਏ।
ਤੇਰੇ ਵਾਲੇ
ਸਰ ਤੁਸੀਂ ਦਲਿੱਦਰ ਡੋਲੋ ਨਾ
ਤੇਰੇ ਦਲਿੱਦਰ ਚੜ ਜੂ ਪਹਿਲਾਂ ਦੱਸ।
ਤੇਰੇ ਵਾਲੇ ਦਲਿੱਦਰ ਉਹੀ ਆਉਂਦੇ ਨੇ ਆਲ ਪਾਸੇ
ਨਾ ਨਾ ਕੋਈ ਗੱਲ ਨਹੀਂ ਹਾਂ ਜੀ ਲਓ ਜੀ, ਈਸਰ ਆਏ ਦਲਿੱਦਰ ਜਾਏ, ਦਲਿੱਦਰ ਦੀ ਜੜ ਚੁੱਲ੍ਹੇ ਪਾਏ ਈਸਰ ਆਏ ਦਲਿੱਦਰ ਜਾਏ, ਦਲਿੱਦਰੀ ਜੜ ਚੁੱਲ੍ਹੇ ਪਾਏ।
ਦਲਿੱਦਰ ਦੀ ਜੜ ਚੁੱਲ੍ਹੇ ਪਾਏ ਵੈਸੇ ਤੇਰੇ ਦਲਿੱਦਰ ਆਉਣ ਦੀ ਗੱਲ ਹੈ ਨਹੀਂ ਆਉਣ ਦੀ ਤੇਰੇ ਕੋਲੇ ਦਲਿੱਦਰ ਆ ਜੇ ਜੇ
ਈਸਰ ਆਏ ਈਸਰ ਆਏ।
ਗੱਲ ਹੈ ਨਹੀਂ ਜਾਣ ਜਾਣ ਕੇ ਉਹ ਕਰਦਾ ਤੂੰ ਦੱਸਾਂ
ਤੇਰੇ ਕੋਲੇ ਆ ਗਿਆ ਦਲਿੱਦਰ ਨਾ ਸਰ ਗਿਆ ਫਿਰ ਤਾਂ ਫਿਰ ਤਾਂ
ਤੁਸੀਂ ਮੱਚਦੇ ਨੇ ਮੇਰੇ ਦਲਿੱਦਰਾਂ ਤੇ ਹਾਂ ਹਾਂ।
ਹਾਂ ਮੈਂ ਤੇਰੀ ਜਾਣ ਕੇ ਉਹ ਕਰਦੇ ਜਿਹੜਾ ਤੇ ਇੱਕ ਆ ਖੜਾਗਾ।
ਇਹਦਾ ਦਲਿੱਦਰ ਦਲਿੱਦਰ ਤਾਂ ਦੂਰ ਹੀ ਰਹਿੰਦੇ ਨੇ।
ਇੱਕ ਆ ਇੱਕ ਆ ਖੜਾਗਾ, ਇੱਕ ਕਹਿੰਦਾ ਵੀ ਲੈ
ਲਓ ਜੀ।
ਹੈ
ਵੀ ਸਾਹਿਬ ਨੂੰ ਕਹਿੰਦਾ ਵੀ ਸਾਹਿਬ ਨੂੰ ਕਹਿੰਦਾ ਕਹਿੰਦਾ ਬਾਈ ਤੂੰ ਅੱਜ ਆ ਗਿਆ ਇੱਥੇ?
ਹੂੰ ਹਾਂ ਇਹ ਇਹੀ ਗੱਲ, ਇਹਦਾ ਮਤਲਬ ਸੁੱਖ ਭਾਲਦੇ ਤੁਸੀਂ ਇਹਨਾਂ ਦੀ।
ਲੈ। ਹਾਂ
ਸਰ ਸਾਡੀਆਂ ਦੁਆਵਾਂ ਤੁਹਾਡੇ ਨਾਲ ਨੇ, ਕੋਈ ਗੱਲ ਨਹੀਂ।
ਮੈਂ ਤਾਂ ਹਾਂ
ਇੱਕ ਵਾਰੀ
ਹਾਂ ਜੀ ਹਾਂ, ਤੁਸੀਂ ਵੀ ਦੱਸ ਦਿਓ ਕੋਈ ਦਲਿੱਦਰਾਂ ਬਾਰੇ ਸਰ, ਦੱਸ ਦਿਓ ਤੁਹਾਡੇ ਦਲਿੱਦਰ ਹੈ।
ਦਲਿੱਦਰ ਭਜਾਤਾ ਭਾਈ
ਆ ਤਾਂ ਖੁਦ ਦਲਿੱਦਰ ਆ ਸਾਡਾ, ਉਹ ਪੱਕਾ ਹੀ ਦਲਿੱਦਰ ਪਰਮਾਨੈਂਟ। ਐ ਐ ਇਹਦੇ ਦਲਿੱਦਰ ਜ਼ਰੂਰ ਭਜਾਉਣੇ ਨੇ, ਇਹ ਵਿਚਾਰਾ ਹਜੇ ਤੱਕ ਛੜਾ ਫਿਰਦਾ ਛੜਾ। ਕੋਈ ਨਾ ਵੀਰੇ, ਤੇਰਾ ਵੀ ਕੰਮ ਬਣ ਜੂ, ਕੋਈ ਗੱਲ ਨਹੀਂ ਹੈਨਾ। ਤੇਰੇ ਘਰੇ ਵੀ ਲੋਹੜੀ ਹੋ ਜੂ, ਪਹਿਲਾਂ ਵਿਆਹ ਹੋਊ ਫਿਰ ਇਹਦੇ ਘਰੇ ਲੋਹੜੀ ਹੋਊਗੀ। ਆ ਸਰ ਸਾਡੇ ਰੇਸ਼ਮ ਜੀਆਂ ਨੇ ਦੇਖੋ ਖਾਣ ਪੀਣ ਦਾ ਸਮਾਨ ਮੰਗਾਇਆ ਬਾਈ ਇੱਧਰ ਰੇਸ਼ਮ ਜੀ।
ਹਾਂ
ਹਾਂ ਇੱਧਰ ਪਹਿਲਾਂ ਸੀਨ ਕਰਾ ਦਿਓ ਅਫਸਰਾਂ ਨੂੰ। ਹਾਂ ਪਹਿਲਾਂ ਜਿੰਨਾ ਰეკਮੈਂਡ ਹੋ ਕੇ ਫਿਰ ਅੱਗੇ ਪਾਸ ਕਰਨਾ। ਓਕੇ ਜੀ, ਠੀਕ ਆ। ਹਾਂਜੀ ਹਾਂ। ਲਓ ਜੀ ਨਰਿੰਦਰ ਸਰ ਨਾਭੇ ਵਾਲੇ, ਕਿਆ ਬਾਤ ਆ, ਬਹੁਤ ਬਹੁਤ ਮੁਬਾਰਕਾਂ ਜੀ ਲੋਹੜੀ ਦੀਆਂ।
ਬਹੁਤ ਮੁਬਾਰਕਾਂ ਜੀ
ਸਾਰੇ ਦਰਸ਼ਕਾਂ ਨੂੰ ਦੇ ਬਹੁਤ ਮੁਬਾਰਕ।
ਦਰਸ਼ਕਾਂ ਨੂੰ। ਲਓ ਠੀਕ ਆ ਜੀ। ਚੀਫ ਸਾਹਿਬ ਜਨਾਬ, ਤੁਹਾਡੇ ਵਾਲੇ ਦਲਿੱਦਰ ਕੀ ਕਹਿੰਦੇ ਨੇ ਹੈ?
ਹੋਰ ਆਪਣਾ ਰਹਿ ਕੋਈ
ਹੋਰ ਇਹ ਕੁਲਦੀਪ
ਕੁਲਦੀਪ ਸਾਹਿਬ ਨੂੰ ਬੁਲਾਓ ਹਾਂ ਲਓ ਜੀ ਸਾਰੇ ਡਿਪਾਰਟਮੈਂਟ ਦੇ ਹਨ ਲੋਹੜੀ ਮਨਾ ਲਿਆ। ਇੱਕ ਜਾਣੇ ਸਾਰੇ ਜਾਣੇ ਫੇਸ ਇੱਧਰ ਕਰ ਦਿਓ ਜੀ। ਇਹਨੂੰ ਫੇਸਬੁੱਕ ਤੇ ਪਾਉਣਾ ਆਪਾਂ ਨੇ।
ਲੈ ਬਾਈ
ਸਾਡੇ ਵੀ ਸਰ ਉਹਨਾਂ ਦੀ ਤੰਦਰੁਸਤੀ ਦੀ ਅਰਦਾਸ ਕਰਦੇ ਨੇ।
ਆ ਜਾ ਵੀ ਸਾਹਿਬ ਇੱਧਰ ਆਓ ਇੱਧਰ ਮੇਰੇ ਕੋਲ ਆਓ ਤੁਸੀਂ।
ਹੂੰ। ਲਓ ਜੀ ਵੀ ਸਰ ਆਓ ਵਿੱਚ।
ਆ ਲਓ ਬਾਈ।
ਹਾਂਜੀ ਹਾਂ, ਲਓ ਜੀ, ਬਹੁਤ ਬਹੁਤ ਸ਼ੁਕਰੀਆ ਜੀ, ਧੰਨਵਾਦ। ਹੁਣ ਮੈਂ ਮੈਂ ਖਾਂਦਾ ਪਹਿਲਾਂ। ਐ, ਹੂੰ, ਆਹ। ਹੱਸ ਪੋ ਉਹ ਸਮਾਈਲ ਦੇ ਦਿਓ ਸਾਰੇ ਜਾਣੇ ਭਾਈ।
ਲਓ ਵੀ ਸਾਹਿਬ ਨੂੰ ਖੋਲ ਆ ਲੈ ਬਾਈ। ਆ ਲੈ ਬਾਈ, ਇੱਧਰ ਪਾ ਜਾ ਚਾਚਾ
ਹੂੰ ਆਹ ਕੀ ਬਾਤ ਹੈ ਜੀ। ਸਾਡੇ ਵੀਜ਼ਰ ਨੂੰ ਰੱਬ ਇਹਨਾਂ ਨੂੰ ਲੰਬੀਆਂ ਉਮਰਾਂ ਬਖਸ਼ੇ, ਤਰੱਕੀਆਂ
ਲਓ ਜੀ
ਹਾਂ ਹਾਂ ਬਸ ਉਹ ਅ- ਅੱਗੇ ਜਿਹੜੀ ਆਪਣੇ ਲੋਹੜੀ ਹੈਗੀ ਇਹਨਾਂ ਦੇ ਉਸ ਉਸ ਤੇ ਚੱਲੂ।
ਬਖਸ਼ੇ। ਹਾਂ ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ ਇੱਧਰ ਬਿਲਕੁਲ ਸੱਚੇ ਪਾਤਸ਼ਾਹ।
ਹਾਂ ਆਹ ਅਰਦਾਸ ਕਰੋ ਲੈ ਵੀ ਸਾਰੇ ਮਿਲ ਕੇ ਅੱਜ ਇੱਕ ਅਰਦਾਸ ਕਰੋ ਅੱਜ ਲੋਹੜੀ ਤੇ ਸਹੀ ਗੱਲ ਹੈ ਹੈ ਕਿ ਅੱਜ ਲੋਹੜੀ ਤੇ ਆਪਾਂ ਨਾ ਇੱਥੇ ਆਹ ਨਾ ਹੋਵੇ ਕੁਰਸੀਆਂ ਲਾ ਕੇ ਪਾਰਟੀ ਹੋਵੇ ਟੈਂਟ ਨਾਲ।
ਹਾਂ ਜੀ ਹਾਂ। ਸੁਣੇ ਬਿਲਕੁਲ ਜੀ ਬਿਲਕੁਲ ਹੋਰ ਕੋਈ ਰਹਿ ਤਾਂ ਨਹੀਂ ਗਿਆ ਜੀ ਵਿੱਚ ਆਉਣ ਤੋਂ? ਕੋਈ ਆਪੋ ਆਪਦਾ ਓਪੀਨੀਅਨ ਦਿਓ ਜੀ ਹੋਰ ਵੀ ਜਿਹਨੇ ਕੋਈ ਵਿਚਾਰ ਰੱਖਣੇ ਨੇ।
ਕਰੂ ਮੈਂ ਹੋਰ
ਤੂੰ ਤਾਂ ਉਦੋਂ ਵੀ 1100 ਦੀ ਪਾਰਟੀ ਕਰਦਾ ਸੀ।
ਲੈ ਲਓ, ਅੱਜ ਲੈ ਲਓ। ਮੈਂ ਵੀਜ਼ਾ ਨੂੰ ਕਰਨੀ ਆ, ਉਹਨੂੰ ਤਾਂ ਹੁਣੀ ਕਰਨੀ ਆ, ਅੱਜ ਲੈ ਲੈ।
ਉਦੋਂ ਹਾਂ ਬਾਈ।
ਤਿਆਰ ਆ।
ਕੋ ਅਸੀਂ ਡੂਮਾਂ ਦੇ ਜਮਾਈ ਆ, ਸਾਨੂੰ ਵੀ ਕਰੋ ਜੀ।
ਹਾਂ ਤੁਹਾਡਾ ਨਹੀਂ ਹੈਗਾ ਵੀਜ਼ਾ ਹੋ ਗਿਆ ਹੱਕ ਵੀਜ਼ਾ ਉਹਦਾ
ਆ ਬੜੇ ਕੰਜੂਤਾ ਨੀਤ ਰੱਖਦੇ ਹੋ ਪੁੱਠੀ। ਹੂੰ ਲਓ ਜੀ ਇਹ ਸਾਡੀ ਲੋਹੜੀ ਚੱਲ ਰਹੀ ਆ ਸਾਡੇ ਡਿਪਾਰਟਮੈਂਟ ਦੀ। ਸੋ ਸਾਰਿਆਂ ਦੀਆਂ ਖੁਸ਼ੀਆਂ ਦੀਆਂ ਕਾਮਨਾ ਕਰ ਰਹੇ ਹਾਂ। ਪਰਮਾਤਮਾ ਸਭ ਦੇ ਘਰੇ ਲੋਹੜੀਆਂ ਮਨਾਵੇ।
ਆ ਜਾ ਕੁਲਦੀਪ ਆ ਜਾ ਬਈ ਆ ਜਾ
ਹਾਂਜੀ ਹਾਂ ਸੋ ਸਰ ਤਾਂ ਖੜੇ ਨੇ ਕੋਈ ਗੱਲ ਨਹੀਂ।
ਆ ਜਾ ਕਰਾਂ
ਆਹ। ਭਾਗਾਂ ਵਾਲੇ ਲੋਕ ਜੋ ਮਨਾਉਂਦੇ ਲੋਹੜੀਆਂ। ਠੀਕ ਹੈ ਜੀ। ਚੀਜ਼ਾਂ ਮੂੰਗਫਲੀਆਂ ਆਏ ਹਾਏ ਹਾਏ ਚੀਜ਼ਾਂ ਮੂੰਗਫਲੀ ਠੀਕ ਹੈ ਜੀ ਸੋ ਸਾਰਿਆਂ ਨੂੰ ਲਵ you thank you ਜੀ ਮਿਹਰਬਾਨੀ ਸ਼ੁਕਰੀਆ।
ਦੂਜੀ ਚੀਜ਼ੀਆਂ।